ਗੁਰਬਾਣੀ ਅਨੁਸਾਰ ਸੁੱਚਾ ਮੂੰਹ ਕਿਵੇਂ ਹੁੰਦਾ ਹੈ? ਗੁਰਬਾਣੀ ਅਨੁਸਾਰ ਸਫਾਈ ਦਾ ਸੰਬੰਧ ਸਰੀਰ ਨਾਲ ਅਤੇ ਸੁਚਮਤਾ ਦਾ ਸੰਬੰਧ ਮਨ ਦੇ ਨਾਲ ਹੈ। ਆਤਮਿਕ ਸਫਾਈ ਹੀ ਅਸਲ ਸੁਚਮਤਾ ਹੈ। ਜਦੋਂ ਤੱਕ ਮਨੁੱਖ ਦੀ ਜ਼ੁਬਾਨ ਤੇ ਕਿਸੇ ਦੂਜੇ ਲਈ ਕੜਵਾਹਟ ਤੇ ਈਰਖਾ ਦੇ ਬੋਲ ਹੁੰਦੇ ਹਨ, ਉਦੋਂ ਤੱਕ ਉਸ ਦਾ ਮੂੰਹ ਸੁੱਚਾ ਨਹੀਂ ਹੋ ਸਕਦਾ, ਚਾਹੇ ਉਹ ਕਿੰਨਾ ਵੀ ਪਰਹੇਜ਼ ਤੇ ਸਫਾਈ ਰੱਖੇ। ਪਰਮਾਤਮਾ ਦੀ ਵਡਿਆਈ ਕਰਨ ਨਾਲ ਜਦੋਂ ਮਨ ਪਵਿੱਤਰ ਹੋ ਜਾਂਦਾ ਹੈ, ਈਰਖਾ ਰਹਿਤ ਹੋ ਜਾਂਦਾ ਹੈ, ਤਾਂ ਮੂੰਹ ਆਪਣੇ ਆਪ ਸੁੱਚਾ ਹੋ ਜਾਂਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 811 ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਨਾਮ ਕਹਿਤ ਗੋਵਿੰਦ ਕਾ ਸੁੱਚੀ ਭਈ ਰਸਨਾ, ਨਾਮ ਕਹਿਤ ਗੋਵਿੰਦ ਕਾ ਸੁੱਚੀ ਭਈ ਰਸਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨੀ ਸੇਵਾ ਪ੍ਰਵਾਨ ਕਰਨਾ ਗੁਰੂ ਪਿਆਰੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਮਿਹਰ ਕਰਨ ਸਭਨਾਂ ਤੇ। ਜੇਕਰ ਤੁਹਾਨੂੰ ਇਹ video ਚੰਗੀ ਲੱਗੀ ਤੇ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੀ।